ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel European Punjabi ਤਿੰਨ ਸੌ ਪੈਂਹਠ ਤੇ। ਸੋ ਅੱਜ ਦੀਆਂ ਖਬਰਾਂ ਸ਼ੁਰੂ ਕਰਦੇ ਹਾਂ। ਸੋ ਜਿਨ੍ਹਾਂ ਨੇ ਵੀ ਹਾਲ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਸੋ ਅੱਜ ਦੀਆਂ ਖਬਰਾਂ ਜਾਣਦੇ ਹਾਂ। ਅੱਜ ਦੀ ਸਭ ਤੋਂ ਪਹਿਲੀ ਖਬਰ ਹੈਗੀ ਨੈਪਲਸ ਤੋਂ। ਨੈਪਲਸ ਦੇ ਇੱਕ ਸ਼ਾਨਦਾਰ ਐਕਸਲੀਅਰ ਹੋਟਲ ਦੇ ਵਿੱਚ ਕਹਿੰਦੇ ਦਿਨ ਦਿਹਾੜੇ ਬਿਲਕੁਲ ਫਿਲਮੀ ਸਟਾਈਲ ਦੇ ਨਾਲ ਡਕੈਤੀ ਕੀਤੀ ਗਈ ਆ। ਮੋਰੋਕੋ ਦਾ ਇੱਕ ਸੈਲਾਨੀ ਜੋ ਆਪਣੇ ਪਰਿਵਾਰ ਦੇ ਸਮੇਤ ਨੈਪਲਸ ਘੁੰਮਣ ਗਿਆ ਸੀ ਤੇ ਉਹ ਇੱਕ ਲਗਜ਼ਰੀ ਹੋਟਲ ਦੇ ਵਿੱਚ ਠਹਿਰਿਆ ਹੋਇਆ ਸੀ ਤੇ ਕਿਹਾ ਜਾਂਦਾ ਹੈ ਵੀ ਉਹਦੇ ਗੁੱਟ ਤੇ ਅੱਸੀ ਹਜ਼ਾਰ ਯੂਰੋ ਦੀ ਘੜੀ ਪਾਈ ਹੋਈ ਸੀ ਤੇ ਜਦੋਂ ਹੋਟਲ ਦੇ ਵਿੱਚ ਆਪਣੇ ਪਰਿਵਾਰ ਦੇ ਸਮੇਤ ਬਾਹਰ ਨਿਕਲਿਆ ਤਾਂ ਸਕੂਟਰ ਦੇ ਸਵਾਰ ਦੋ ਨਕਾਬਪੋਸ਼ ਹਥਿਆਰਬੰਦ ਦੋ ਬੰਦੇ ਉਹਦੇ ਸਾਹਮਣੇ ਆਏ ਤੇ ਉਹ ਸੈਲਾਨੀ ਨੇ ਜਦੋਂ ਉਹਨਾਂ ਨਕਾਬਪੋਸ਼ਾਂ ਨੂੰ ਦੇਖਿਆ ਤਾਂ ਉਹ ਆਪਣੇ ਹੋਟਲ ਦੀ ਰਿਸੈਪਸ਼ਨ ਦੇ ਵੱਲ ਭੱਜਿਆ, ਪਰ ਲੁਟੇਰੇ ਵੀ ਉਹਦਾ ਪਿੱਛਾ ਕਰਦੇ ਕਰਦੇ ਹੋਟਲ ਦੀ ਲੌਬੀ ਦੇ ਵਿੱਚ ਚਲੇ ਗਏ ਤੇ ਉਹਨਾਂ ਨਕਾਬਪੋਸ਼ਾਂ ਨੇ ਸੈਲਾਨੀ ਦੇ ਸਿਰ ਤੇ ਪਿਸਤੌਲ ਰੱਖੀ। ਕਹਿੰਦੇ ਆ ਵੀ ਉਹਦੇ ਵਿੱਚ ਗੋਲੀ ਵੀ ਚੱਲੀ, ਜਿਹੜੀ ਗੋਲੀ ਚੱਲੀ ਸੀ ਉਹ ਛੱਤ ਤੇ ਲੱਗੀ ਤੇ ਜਿਹੜਾ ਪਲਾਸਟਰ ਸੀਗਾ ਥੱਲੇ ਲੋਕਾਂ ਦੇ ਉੱਤੇ ਸਿਰ ਦੇ ਉੱਤੇ ਡਿੱਗਿਆ। ਪਰ ਪੁਲਿਸ ਨੇ ਤਫਤੀਸ਼ ਕੀਤੀ ਤੇ ਸੀਸੀਟੀਵੀ ਫੁਟੇਜ ਚੈੱਕ ਕੀਤੀਆਂ ਤੇ ਉਹਨਾਂ ਦੇ ਵਿੱਚੋਂ ਇੱਕ ਲੁਟੇਰਾ ਫੜਿਆ ਗਿਆ ਤੇ ਦੂਜਾ ਫਰਾਰ ਆ, ਉਹਦੀ ਭਾਲ ਜਾਰੀ ਆ। ਤੇ ਨੈਪਲਸ ਦੇ ਵਿੱਚ ਕਹਿੰਦੇ ਇਹ ਪਹਿਲੀ ਵਾਰ ਚੋਰੀਆਂ ਨਹੀਂ ਹੋਈਆਂ। ਨੈਪਲਸ ਦੇ ਵਿੱਚ ਬਹੁਤ ਮਹਿੰਗੀਆਂ ਘੜੀਆਂ ਲੁੱਟਣ ਦਾ ਸਿਲਸਿਲਾ ਇੱਦਾਂ ਹੀ ਚੱਲਦਾ ਆ ਰਿਹਾ ਆ। ਅਗਲੀ ਖਬਰ ਹੈਗੀ ਆ ਜੀ ਬੈਰਗਾਮੋ ਤੋਂ। ਸੋ ਜਿਹੜੇ ਵੀ ਸਾਡੇ ਵੀਰ ਭੈਣਾਂ ਝੀਲਾਂ ਦੇ ਵਿੱਚ ਮਾਰਿਆਂ ਦੇ ਨਹਾਉਣ ਜਾਂਦੇ ਆ, ਸੋ ਸਤਰਕ ਰਿਹਾ ਕਰੋ, ਇਹ ਖਬਰ ਜ਼ਰੂਰ ਸੁਣਿਓ। ਸੋ ਇਹ ਹੈਗੀ ਬੈਰਗਾਮੋ ਤੋਂ ਅੱਜ ਦੁਪਹਿਰ ਦੀ ਖਬਰ ਆ। ਦੁਖਦਾਈ ਘਟਨਾ ਇੱਕ ਵਾਪਰੀ ਆ ਈਸੀਓ ਝੀਲ ਦੇ ਵਿੱਚ। ਇੱਕ ਪੈਂਹਠ ਸਾਲਾ ਬਜ਼ੁਰਗ ਔਰਤ ਜਿਹੜੀ ਕਿ ਉੱਥੇ ਦੀ ਨਿਵਾਸੀ ਸੀਗੀ ਤੇ ਉਹ ਉੱਥੇ ਸਵਿਮ ਕਰਨ ਜਾਂਦੀ ਹੀ ਰਹਿੰਦੀ ਸੀਗੀ, ਤਾਂ ਹਮੇਸ਼ਾ ਦੀ ਤਰ੍ਹਾਂ ਉਹ ਉੱਥੇ ਸਵਿਮ ਕਰਨ ਦੇ ਲਈ ਗਈ। ਜੋ ਕਹਿੰਦੇ ਤੈਰਾਕੀ ਦੌਰਾਨ ਉਹਨੂੰ ਇੱਕ ਕਿਸ਼ਤੀ ਨੇ ਟੱਕਰ ਮਾਰੀ ਤੇ ਕਹਿੰਦੇ ਟੱਕਰ ਇੰਨੀ ਭਿਆਨਕ ਸੀ ਕਿ ਉਸ ਔਰਤ ਦੀ ਮੌਕੇ 'ਤੇ ਹੀ ਮੌਤ ਹੋ ਗਈ। ਤੇ ਉੱਥੇ ਐਮਰਜੈਂਸੀ ਸੇਵਾਵਾਂ ਵੀ ਸੀਗੀਆਂ ਤੇ ਉਹ ਤੁਰੰਤ ਉਹਦੇ ਕੋਲ ਪਹੁੰਚੀਆਂ, ਪਰ ਉਹਨੂੰ ਲੇਡੀਜ਼ ਨੂੰ ਬਚਾਇਆ ਨਹੀਂ ਗਿਆ ਕਿਉਂਕਿ ਟੱਕਰ ਇੰਨੀ ਭਿਆਨਕ ਸੀ, ਕਿਸ਼ਤੀ ਇੰਨੀ ਜ਼ੋਰ ਨਾਲ ਲੇਡੀਜ਼ ਵਿੱਚ ਵੱਜੀ ਕਿ ਉਹਦੀ ਉੱਥੇ ਹੀ ਮੌਤ ਹੋ ਗਈ। ਬਾਕੀ ਪੁਲਿਸ ਤੇ ਕਾਰਬਨੇਰੀ ਇਸ ਸਾਰੀ ਹਾਦਸੇ ਦੀ ਜਾਂਚ ਕਰ ਰਹੀ ਆ। ਹੁਣ ਆਪਾਂ ਚੱਲਦੇ ਹਾਂ ਆਪਣੀ ਅਗਲੀ ਖਬਰ ਵੱਲ। ਜਿਹੜੀ ਅਗਲੀ ਖਬਰ ਹੈਗੀ ਆ, ਇਹ ਜਿਹੜੇ ਲੋਕ ਯੂਰਪ ਆਉਣ ਦੀ ਕੋਸ਼ਿਸ਼ ਕਰਦੇ ਆ ਸਮੁੰਦਰੀ ਰਸਤੇ ਦੇ ਰਾਹੀਂ, ਤੇ ਉਹ ਮੈਂ ਤੁਹਾਨੂੰ ਦੱਸੂਗੀ। ਦੋ ਹਜ਼ਾਰ ਪੱਚੀ ਦੇ ਕਹਿੰਦੇ ਸ਼ੁਰੂਆਤ ਦੇ ਵਿੱਚ ਨੌ ਅਗਸਤ ਤੱਕ ਹਨਾ ਲੀਬੀਆ ਤੋਂ ਯੂਰਪ ਜਾਣ ਦੀ ਕੋਸ਼ਿਸ਼ ਕਰਦੇ ਹੋਏ ਘੱਟੋ ਘੱਟ ਤਿੰਨ ਸੌ ਸੱਤਰ ਲੋਕਾਂ ਦੀ ਮੌਤ ਹੋ ਚੁੱਕੀ ਆ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਅਜੇ ਵੀ ਲਾਪਤਾ ਆ। ਤੇ ਮੈਂ ਹੁਣ ਤੁਹਾਨੂੰ ਡਿਟੇਲ ਦੇ ਵਿੱਚ ਦੱਸੂਗੀ।
ਕਹਿੰਦੇ ਕੇਂਦਰੀ ਮੈਡੀਟੇਰੀਅਨ ਹਜੇ ਵੀ ਦੁਨੀਆ ਦਾ ਸਭ ਤੋਂ ਖਤਰਨਾਕ ਪ੍ਰਵਾਸ ਰਸਤਿਆਂ ਦੇ ਵਿੱਚੋਂ ਇੱਕ ਆ ਤੇ ਇਸ ਸਮੇਂ ਚੌਦਾਂ ਹਜ਼ਾਰ ਤੋਂ ਵੱਧ ਲੋਕ ਸਮੁੰਦਰ ਵਿੱਚ ਰੋਕੇ ਗਏ ਹਨ, ਲੀਬੀਆ ਵਾਪਸ ਜਾਂ ਕਈ ਵਿੱਚ ਭੇਜੇ ਗਏ ਹਨ। ਤੇ ਜਿਹੜੇ ਅਗਸਤ ਮਹੀਨੇ ਮੌਤਾਂ ਹੋਈਆਂ, ਇਹਦੀ ਗਿਣਤੀ ਪਿਛਲੇ ਮਹੀਨਿਆਂ ਦੇ ਨਾਲੋਂ ਤੇਜ਼ੀ ਦੇ ਨਾਲ ਵੱਧ ਰਹੀ ਆ। ਤੇ ਜੇ ਆਪਾਂ ਇਸੇ ਇਸੇ ਸਾਲ ਦੇ ਜੂਨ ਦੀ ਗੱਲ ਕਰੀਏ, ਜੂਨ ਦੇ ਵਿੱਚ ਦੋ ਸੌ ਪੰਜਾਹ ਤੋਂ ਵੱਧ, ਤੇ ਜੇ ਆਪਾਂ ਜੁਲਾਈ ਦੀ ਗੱਲ ਕਰੀਏ ਤਿੰਨ ਸੌ ਤੋਂ ਵੱਧ, ਤੇ ਹੁਣ ਅਗਸਤ ਹਾਲੇ ਅੱਧ ਆਇਆ, ਇਹਦੀ ਗਿਣਤੀ ਤਿੰਨ ਸੌ ਸੱਤਰ ਪਾਰ ਹੋ ਗਈ ਆ ਜਿਨ੍ਹਾਂ ਦੀ ਮੌਤ ਹੋਈ ਆ। ਇਹ ਉਹ ਚਿਹਰੇ ਨੇ ਜਿਹੜੇ ਸੁਪਨੇ ਲੈ ਕੇ ਯੂਰਪ ਦੇ ਦੇਸ਼ਾਂ ਵਿੱਚ ਆਉਂਦੇ ਆ ਤੇ ਕਈਆਂ ਦੇ ਪਰਿਵਾਰ ਬਿਖਰੇ ਆ। ਇਹਨਾਂ ਦੇ ਵਿੱਚ ਕਿਸੇ ਦਾ ਮਾਂ ਪਿਓ, ਭੈਣ ਭਰਾ, ਹਸਬੈਂਡ ਵਾਈਫ ਇਹਨਾਂ ਦੀ ਗਿਣਤੀ ਦੇ ਵਿੱਚ ਮਰੇ ਆ ਤੇ ਬਹੁਤਿਆਂ ਦੇ ਸੁਪਨੇ ਟੁੱਟੇ ਆ। ਤੇ ਭੀੜ ਭੜੱਕੇ ਵਾਲੀਆਂ ਕਿਸ਼ਤੀਆਂ ਤੇ ਖਰਾਬ ਕਿਸ਼ਤੀਆਂ ਦੇ ਵਿੱਚ ਕਹਿੰਦੇ ਜਿਹੜੇ ਲੋਕਾਂ ਨੇ ਸਮੁੰਦਰ ਪਾਰ ਕਰਨਾ, ਉਹਨਾਂ ਨੂੰ ਵਿੱਚ ਬਿਠਾਇਆ ਜਾਂਦਾ ਤੇ ਖਰਾਬ ਕਿਸ਼ਤੀਆਂ ਦੇ ਵਿੱਚ ਉਹਨਾਂ ਨੂੰ ਯੂਰਪ ਵਾੜਿਆ ਜਾਂਦਾ ਤੇ ਉਹਨਾਂ ਦੇ ਵਿੱਚੋਂ ਤਿੰਨ ਸੌ ਸੱਤਰ ਜਣੇ ਅਗਸਤ ਮਹੀਨੇ ਦੇ ਵਿੱਚ ਹੀ ਮਰ ਗਏ ਆ। ਸੋ ਇਹ ਸੀਗੀਆਂ ਅੱਜ ਦੀਆਂ ਖਬਰਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਹਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ। ਸੋ ਜੇ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਤੇ ਟਿਕਟੌਕ ਤੇ ਮੈਨੂੰ ਜ਼ਰੂਰ ਫੋਲੋ ਕਰ ਲਓ। ਸੋ ਜੇ ਤੁਸੀਂ ਵੀ ਇਟਾਲੀਅਨ ਸਿੱਖਣਾ ਚਾਹੁੰਦੇ ਹੋ ਫ੍ਰੀ ਦੇ ਵਿੱਚ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਤਾਂ ਮੇਰੇ ਦੂਸਰੇ channel learn Italian with European Punjabi ਨੂੰ ਸਬਸਕ੍ਰਾਈਬ ਕਰ ਲਓ। ਸੋ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਨਾਲ।